ਜੋਈ ਹੋਵੇ ਸਿਫਤ ਖਸਮ ਦੀ ਨੂਰ ਅਰਸੋ ਹਉ ਕਿਰਸੋ ਛੱਤੀਆ ਤੁਧ ਡਿਠੇ ਸੱਚੇ ਬਾਤਿ ਸ਼ਾ ਮਲ ਜਨਮ ਜਨਮ ਮੰਦੀ ਪੱਤੀਆ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਨਦਾਰ ਦਾ ਸਿਸ ਪਾਸ ਮਹਿਟਿਆ ਸੋਹੀ ਹੈ ਸਭਨਾ ਦਾ ਵੀ ਸੋ ਸੱਜਣ ਸੱਚਾ ਪਾਤਸ਼ਾਹ ਦਰਸ਼ਾ ਦਾ ਸ਼ਾਹੋ ਜਿਸ ਪਾਸ ਬਹਿਠਿਆ ਸੋਹੀਏ ਸਭਨਾਂ ਦਾ ਵੇਸਾ ਸਤਨਾ श्रीवाहे गुरु साहिब जी सोरठ महल्ला ਪਹਿਲਾ ਤਿਤੁ ਕੀ ਇੱਕ ਓੰਕਾਰ ਸਤਗੁਰ ਪ੍ਰਸਾਦਿ ਤਾ ਦੀ ਸਦਾ ਤੂੰ ਰੱਖਦਾ ਹਰ ਜੀਉ ਤੁਰ ਤੂੰ ਰੱਖਦਾ ਆਇਆ ਪ੍ਰਹਲਾਦ ਜਨ ਤੁਧ ਰੱਖ ਲੈ ਹਰ ਜੀਉ ਰਨਖਸ਼ ਮਾਰ ਪਚਾਇਆ ਗੁਰਮੁਖਾਨੋ ਪ੍ਰਤੀਤ ਹੈ ਹਰ ਜੀਉ ਮਨਮੁਖ ਭਰਮ ਪੁਲਾਇਆ ਗਤਾਂ ਦੀ ਸਦਾ ਤੋਂ ਰੱਖਦਾ ਹਰ ਜੀਉ ਧੁਰ ਤੋਂ ਰੱਖਦਾ ਆਇਆ ਪ੍ਰਹਲਾਦ ਜਨ ਤੁਧ ਰੱਖ ਲੈ ਹਰ ਜੀਉ ਰਨੋ ਖਸਮਾਰ ਪਚਾਇਆ ਗੁਰਮੁਖਾਨੋ ਪ੍ਰਤੀਤ ਹਰ ਜੀਉ ਮਨਮੁਖ ਭਰਮ ਭੁਲਾਇਆ ਹਰ ਜੀ ਇਹ ਤੇਰੀ ਵਡਿਆਈ ਭਗਤਾਂ ਕੀ ਤੈਜ ਰਖ ਤੂੰ ਸੁਆਮੀ ਉਹ ਤੇਰੀ ਸਰਣਾਇ ਰਹਾ ਗਤਨੋ ਜਮ ਜੋ ਹਿ ਨ ਸਾਕੈ ਕਾਲ ਨੰ ਡ ਜਾਈ ਕੇਵਲ ਰਾਮ ਨਾਮ ਮਨ ਵਸਿਆ ਨਾਮੇ ਹੀ ਮੁਕਤ ਪਾਈ ਰਿਦ ਸਿੱਧ ਸਭ ਭਗਤਾ ਚਰਣੀ ਲਾਗੀ ਗੁਰ ਕਾ ਸਹਜ ਸੁਭਾਈ ਮਨ ਮੁਖਾਂ ਨੂੰ ਪਰਤੀਤ ਨ ਆਵੀ ਅੰਤਰ ਲੋਭ ਸਵਾਉ ਗੁਰਮੁਖ ਹਿਰਦੈ ਸ਼ਬਦ ਨਾ ਭੇਦਿਓ ਹਰ ਨਾਮ ਨ ਲਾਗਾ ਭਾਉ ਕੋਡ ਕਪਟ ਬਾਜ ਲਹ ਜਾਸੀ ਮਨ ਮੁਖ ਸਿਕਾ ਅਲਾ ਭਗਤਾਂ ਵਿੱਚ ਆਪ ਵਰਤਦਾ ਪ੍ਰਭ ਜੀ ਭਗਤੀ ਹੂ ਤੂੰ ਜਾਤਾ ਮਾਇਆ ਲੋ ਸਭ ਲੋਕ ਹੈ ਤੇਰੀ ਤੂੰ ਇੱਕੋ ਪੁਰਖ ਵਿਧਾਤਾ मैं मार मनसा मनहि समाणी गुरु क शब्द पशाता अचिन्त काम करे प्रभ तिन के जिन्हर का नाम प्यारा ਉਗਰ ਪ੍ਰਸਾਦ ਸਦਾ ਮਨ ਵਸਿਆ ਸਭ ਕਾਜ ਸਵਾਰਨ ਹਾਰਾ ਉਹ ਨ ਕੀ ਰੀਸ ਕਰੇ ਸੋ ਵੀ ਗੁੱਚਾ ਜਿਨ ਹਰ ਪ੍ਰਭ ਹੈ ਰਖਵਾਰਾ ਬਿਨ ਸਤਗੁਰ ਸੇਵੇ ਕਿਨੈ ਨਾ ਪਾਇਆ ਮਨ ਮੁਖ ਭੌਖ ਮੁਏ ਬਿਲਾਈ ਆਵਹਿ ਜਾਵਹਿ ਠੌਰ ਨ ਪਾਵਹਿ ਦੁਖ ਮਹਿ ਦੁਖ ਸਮਾਈ ਗੁਰਮੁਖ ਹੋਵੈ ਸੋ ਅੰਮ੍ਰਿਤ ਪੀਵੈ ਸਹਜੇ ਸਾਚ ਸਮਾਈ ਬਿਨ ਸਤਗੁਰ ਸੇਵੈ ਜਨਮ ਨ ਛੋੜੈ ਜੇ ਅਨੇਕ ਕਰਮ ਕਰੈ ਅਧਕਾਈ ਵੇਦ ਪੜ੍ਹ ਹੈ ਤੈਵਾਦ ਵਖਾਣ ਹੈ ਬਿਨ ਹਰ ਪਤ ਗਵਾਈ ਸੱਚਾ ਸਤਗੁਰ ਸਾਚੀ ਜਿਸ ਬਾਣੀ ਭਜਿ ਸੂਟਹ ਗੁਰ ਸਰਣਾਈ ਜਿਨ ਹਰ ਮਨ ਵਸਿਆ ਸੇ ਦਰ ਸਾਚੇ ਦਰਸਾਚ ਸਚਿਆਰਾ ਉਹਨਾਂ ਦੀ ਸੋਭਾ ਜੁਗ ਜੁਗ ਹੋਈ ਕੋਈ ਨਾ ਮੇਟਣ ਹਾਰਾ ਨਾਨਕ ਤਿਨ ਕੈ ਸਦ ਬਲਿਹਾਰੈ ਜਿਨ ਹਰਿ ਰਾਖਿਆ ਉਰ ਧਾਰਾ ਜਿਨ ਹਰਿ ਮਨ ਵਸਿਆ ਸੇ ਦਰਸਾਚੇ ਦਰਸਾਚੈ ਸਚਿਆਰਾ ਉਨ ਦੀ ਸੋਭਾ ਜੁਗ ਜੁਗ ਹੋਈ ਕੋਏ ਨਾ ਮੇਟਣ ਹਾਰਾ ਨਾਨਕ ਤਿਨ ਕੈ ਸਦ ਬਲ ਹਾਰੈ ਜਿਨ ਹਰ ਰਖਿਆ ਉਰਤਾਰਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਰਠ ਮਹੱਲਾ ਤੀਜਾ ਘਰ ਪਹਿਲਾ ਤਿਤੁ ਕੀ ਇੱਕ ਓਅੰਕਾਰ ਸਤਗੁਰ ਪ੍ਰਸਾਦ ਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ ਤੁਰ ਤੂੰ ਰੱਖਦਾ ਆਇਆ ਪ੍ਰਹਿਲਾਦ ਜਨ ਤੁਧ ਰੱਖ ਲੈ ਹਰ ਜੀਉ ਹਰ ਨਖਸ਼ ਮਾਰ ਪਚਾਇਆ ਗੁਰਮੁਖਾਂ ਨੂੰ ਪ੍ਰਤੀਤ ਹੈ ਹਰ ਜਿਉ ਮਨਮੁਖ ਭਰਮ ਪੁਨਾਇਆ